ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੁਕਾਨ ਬੰਦ ਕਰਕੇ ਘਰ ਪਹੁੰਚੇ ਦੁਕਾਨਦਾਰ ਨੂੰ ਘੇਰ ਕੇ ਉਸ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਦੁਕਾਨਦਾਰ ਦਾ ਨਾਮ ਰਵੀ ਕੁਮਾਰ ਦੱਸਿਆ ਜਾ ਰਿਹਾ ਹੈ, ਜੋ ਕਿ ਦੁਕਾਨ ਬੰਦ ਕਰਕੇ ਆਪਣੇ ਘਰ ਦੇ ਬਾਹਰ ਹੀ ਪਹੁੰਚਿਆ ਸੀ। ਇਸੇ ਦੌਰਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਤਿੰਨ ਨੌਜਵਾਨ ਆਉਂਦੇ ਨੇ ਔਰ ਉਹਨਾਂ ਦੇ ਵੱਲੋਂ ਉਸ ਦੇ ਉੱਤੇ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਤਾਂ ਤਸਵੀਰਾਂ ਜੋ ਨੇ ਮੌਕੇ ਦੀਆਂ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੇਖ ਸਕਦੇ ਹੋ ਗੱਡੀ ਦੇ ਕੀ ਹਾਲਾਤ ਬਣੇ ਹੋਏ ਨੇ, ਕਿਉਂਕਿ ਇਸੇ ਗੱਡੀ ਦੇ ਵਿੱਚ ਸਵਾਰ ਹੋ ਕੇ ਰਵੀ ਕੁਮਾਰ ਜਦ ਆਪਣੇ ਘਰ ਦੇ ਬਾਹਰ ਪਹੁੰਚਾ ਤਾਂ ਉਸ ਦੇ ਉੱਤੇ ਤਾਬੜਤੋੜ ਬਦਮਾਸ਼ਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਔਰ ਗੋਲੀਆਂ ਚਲਾ ਕੇ ਬਦਮਾਸ਼ ਤੁਰੰਤ ਉੱਥੋਂ ਫਰਾਰ ਹੋ ਜਾਂਦੇ ਨੇ, ਜਿਸ ਤੋਂ ਬਾਅਦ ਰਵੀ ਕੁਮਾਰ ਨੂੰ ਇਲਾਜ ਦੇ ਲਈ ਹਸਪਤਾਲ ਲੈ ਕੇ ਜਾਇਆ ਗਿਆ, ਜਿੱਥੇ ਕਿ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਤਾਂ ਵੇਖ ਸਕਦੇ ਹੋ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸਦੀ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਦਿਨ ਬ ਦਿਨ ਖਰਾਬ ਹੁੰਦੀ ਨਜ਼ਰ ਆ ਰਹੀ ਹੈ। ਆਏ ਦਿਨ ਹੀ ਦੁਕਾਨਦਾਰਾਂ ਤੋਂ ਫਰੋਤੀ ਮੰਗਣ ਅਤੇ ਉਹਨਾਂ ਦੇ ਉੱਤੇ ਗੋਲੀਆਂ ਚਲਾਉਣ ਦੀਆਂ ਲਗਾਤਾਰ ਹੀ ਵਾਰਦਾਤਾਂ ਸਾਹਮਣੇ ਆ ਰਹੀਆਂ। ਤਾਂ ਜੋ ਲਗਾਤਾਰ ਦੁਕਾਨਦਾਰਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਦੁਕਾਨਦਾਰਾਂ ਦੇ ਉੱਤੇ ਹਮਲੇ ਕੀਤੇ ਜਾ ਰਹੇ ਨੇ, ਉਹਨਾਂ ਤੋਂ ਫਰੋਤੀਆਂ ਮੰਗੀਆਂ ਜਾ ਰਹੀਆਂ ਨੇ, ਇਸ ਦੇ ਪਿੱਛੇ ਆਖਿਰ ਕੌਣ ਹੈ, ਕੀ ਕਾਰਨ ਹੈ, ਇਸ ਦਾ ਪਤਾ ਤਾਂ ਫਿਲਹਾਲ ਪੰਜਾਬ police ਹੀ ਲਗਾ ਸਕਦੀ ਹੈ। ਪਰ ਪੰਜਾਬ ਦੇ ਵਿੱਚ ਲਗਾਤਾਰ ਹੀ ਬਦਮਾਸ਼ਾਂ ਦੇ ਵੱਲੋਂ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਤਾਂ ਦੱਸ ਦਈਏ ਕਿ ਖਬਰ ਡੇਰਾ ਬਾਬਾ ਨਾਨਕ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦੁਕਾਨਦਾਰ ਨੂੰ ਟਾਰਗੇਟ ਬਣਾਇਆ ਗਿਆ, ਦੁਕਾਨਦਾਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ। ਤਾਂ ਮੌਕੇ ਦੇ ਉੱਤੇ police ਪ੍ਰਸ਼ਾਸਨ ਵੀ ਪਹੁੰਚਿਆ। police ਦੇ ਵੱਲੋਂ ਬਕਾਇਦਾ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰ ਕੌਣ ਸੀ ਉਹ ਸ਼ਖਸ ਜਿਨ੍ਹਾਂ ਦੇ ਵੱਲੋਂ ਦੁਕਾਨਦਾਰ ਦੇ ਉੱਤੇ ਹਮਲਾ ਕੀਤਾ ਗਿਆ, ਉਸ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ। ਫਿਲਹਾਲ police ਦੇ ਵੱਲੋਂ ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ ਤੇ ਇਸ ਮਾਮਲੇ ਨੂੰ ਲੈ ਕੇ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਰਵੀ ਕੁਮਾਰ ਜੀ ਆਪਣੀ ਢਿੱਲੋਂ ਦੁਕਾਨ ਬੰਦ ਕਰਕੇ ਆਏ ਆ, ਘਰ ਪਹੁੰਚੇ ਆ ਤੇ ਗੋਲੀਆਂ ਚੱਲ ਗਈਆਂ ਕਹਿ ਰਹੇ ਆ।
ਹਾਂਜੀ। ਹਾਂਜੀ।
ਬਾਕੀ ਦੇਖਦੇ ਆ ਭਾਜੀ ਕੀ ਬਣਦਾ।
ਕਿੰਨੀਆਂ ਗੋਲੀਆਂ, ਕਿੰਨੇ ਫਾਇਰ ਹੋਏ?
ਕਹਿ ਰਹੇ ਆ ਕਿ ਤਿੰਨ ਫਾਇਰ ਹੋਏ।
ਕਿੰਨੇ ਜਾਣੇ ਆਏ?
ਕਹਿ ਰਹੇ ਕੋਈ ਮੋਟਰਸਾਈਕਲ ਆਇਆ ਬੁਲਟ, ਤਿੰਨ ਜਣੇ ਸੀ ਉਹਦੇ। ਹਾਂਜੀ ਹਾਂਜੀ ਹਾਂਜੀ।
ਤਿੰਨ ਜਣੇ। ਤੇ ਕਿੱਥੇ ਗੋਲੀ ਲੱਗੀ, ਕਿੱਥੇ ਹੈ?
ਇਹ ਭਾਜੀ ਸਾਨੂੰ ਪਤਾ ਨਹੀਂ, ਸਾਡੇ ਜਾਣ ਤੋਂ ਪਹਿਲਾਂ ਉਹ ਚਲੇ ਗਏ।
ਹੂੰ। ਕੋਈ ਫਿਰੌਤੀ ਦਾ ਮਾਮਲਾ ਹੈ ਜਾਂ ਅਹ, ਕੋਈ ਫਿਰੌਤੀ ਮੰਗੀ ਜਾਂ
ਕੋਈ ਪਤਾ ਨਹੀਂ ਭਾਜੀ, ਦੇਖਦੇ ਆ ਹੁਣੇ ਮੌਕੇ ਤੇ ਮੌਕੇ ਤੇ ਪਹੁੰਚੇ ਆ ਜੀ।
ਮੌਕੇ ਤੇ ਪਹੁੰਚੇ ਹੋ। ਹੁਣ ਅਗਲੀ ਕਾਰਵਾਈ ਹੁਣ ਤੁਸੀਂ ਕੀ ਕਰੋਗੇ? police ਕੀ ਕਰੇਗੀ?
ਜੋ ਵੀ ਭਾਜੀ ਹੋਈ ਕਰ ਲੱਗੇ, ਇਨਵੈਸਟੀਗੇਸ਼ਨ ਕਰ ਲੱਗੇ ਆ ਜੋ ਵੀ।
ਨਿੱਤ ਆਏ ਦਿਨ ਇੱਥੇ ਇਦਾਂ ਦੀਆਂ ਵਾਰਦਾਤਾਂ ਹੁੰਦੀਆਂ ਵਾ ਤੇ ਇਹਦੇ ਤੇ ਕਿੱਦਾਂ ਕੰਟਰੋਲ ਹੋਏਗਾ?
ਉਹ ਭਾਜੀ ਕਰਾਂਗੇ, ਇਹਦੇ ਬਾਰੇ ਆਪਾਂ ਕੁਝ ਨਹੀਂ ਦੱਸ ਸਕਦੇ, ਕਰਦੇ ਕਰਦੇ ਆ ਹੁਣੇ ਭਾਜੀ।
ਮਤਲਬ ਕਿੱਦਾਂ ਕਰੋਗੇ, ਦੱਸੋ ਸਹੀ ਥੋੜਾ ਜਿਹਾ।
ਕੋਈ